ਕੀ ਹੋ ਗਿਆ?
ਉਹ ਇਹਨਾਂ ਨੂੰ ਭੇਜੋ ਚਾਰਾਂ ਬੰਦਿਆਂ ਨੂੰ ਯਾਰ, ਇਹ ਸਹੀ ਨਹੀਂ ਹੈ।
ਮਾਹੌਲ ਖਰਾਬ ਕਰਦੇ ਆ ਜੋ ਇਹ ਪ੍ਰਦਰਸ਼ਨ ਨੂੰ ਖਰਾਬ ਕਰਨਾ ਚਾਹੁੰਦੇ ਆ। ਕੀ ਕੀ ਪੂਰਾ ਮੈਟਰ ਕੀ ਹੈਗਾ ਤੁਹਾਨੂੰ?
ਮੇਰੀ ਗੱਲ ਸੁਣੋ ਸਰ, ਇਹ ਇਹ ਰਲੇ ਹੋਏ ਆ ਸਾਰੇ, ਠੀਕ ਹੈ? ਇਹ ਰਲੇ ਹੋਏ ਆ, ਰਾਤ ਨੂੰ ਰਾਤ ਨੂੰ ਗਏ ਆ ਇਹ। ਇਹ ਸਾਰੇ ਨਾ ਬਹੁਤ ਜ਼ਿਆਦਾ ਗਲਤ ਚੱਲਦੇ ਆ। ਜਿਹੜੇ ਕਹਿੰਦੇ ਨਾ ਸਾਡਾ ਗਰੁੱਪ ਆ, ਅਸੀਂ ਇੱਕ ਦੂਜੇ ਨਾਲ ਰਲੇ ਹੋਏ ਆ, ਇਹ ਕੁੜੀਆਂ ਰੱਖਦੇ ਆ, ਸਿੱਧੀ ਜਿਹੀ ਗੱਲ ਆ, ਇਹ ਕੁੜੀਆਂ ਰੱਖਦੇ ਆ, ਠੀਕ ਆ? ਕੁੜੀਆਂ ਰੱਖਦੇ ਆ, ਤੁਹਾਨੂੰ ਦਿਖਾ ਪ੍ਰੂਫ ਵੀ ਦਿਖਾ ਦਿੰਦੇ ਅਸੀਂ ਵੀ ਸਾਡੇ ਕੋਲ ਹੈਗੀਆਂ। ਔਰ ਸਾਨੂੰ ਬੋਲਣ ਤੇ ਮਜਬੂਰ ਕੀਤਾ, ਅਸੀਂ ਬੋਲਦੇ ਨਹੀਂ ਸੀ। ਇਹ ਇਹ ਬੋਲਣ ਤੇ ਮਜਬੂਰ ਨਹੀਂ ਇਹ ਨਾ ਮੈਂ ਨਹੀਂ ਯਾਰ, ਬਹੁਤ ਹੋ ਗਿਆ, ਇਹਨਾਂ ਨੇ ਜਲੂਸ ਕਰਤਾ ਸਾਡਾ।
ਰੱਖਦੇ ਆ ਕੁੜੀਆਂ?
ਅਸੀਂ ਆਪਦੇ ਜਵਾਕ ਪਾਲਦੇ ਸੀਗੇ।
ਕੌਣ ਹੁੰਦਾ ਗਾ, ਕੌਣ ਕੁੜੀਆਂ ਰੱਖਦਾ?
ਮੇਰੀ ਗੱਲ ਸੁਣੋ ਸਰ, ਇੱਕ ਤਾਂ ਜਗਸੀਰ ਸਰ ਹੋ ਗਿਆ, ਠੀਕ ਹੈ ਜੀ, ਜਗਸੀਰ ਸਰ ਵੀ ਵਿੱਚ ਹੀ ਆ, ਬੱਲੂ ਵਾਲਾ ਵੀ ਵਿੱਚ ਆ, ਤੀਵੀਆਂ ਦੇ ਮਾਲਕ ਸਾਰੇ ਇੱਥੇ। ਦੂਜੀਆਂ ਕੁੜੀਆਂ ਨੂੰ ਬਦਨਾਮ ਕੀਤਾ, ਦੂਜੀਆਂ ਕੁੜੀਆਂ ਨੂੰ ਬਦਨਾਮ ਕੀਤਾ। ਜਿਹੜੀਆਂ ਕੁੜੀਆਂ ਘਰੇ ਨਹੀਂ ਰਹਿੰਦੀਆਂ ਗੀਆਂ, ਉਹ ਕੁੜੀਆਂ ਕਹਿਣ ਵੀ ਹਾਂ ਸਾਡੀ ਗਲਤੀ ਆ, ਸਾਨੂੰ ਕਿਉਂ ਫਸਾਇਆ ਜਾਂਦਾ? ਚਾਰ ਦਸ ਕੁੜੀਆਂ ਨੂੰ ਸਾਨੂੰ ਕਿਉਂ ਫਸਾਇਆ ਬਿਨਾਂ ਗੱਲ ਤੋਂ?
ਉਸ ਮੁੱਦੇ ਲੈ ਕੇ ਅੱਜ ਤੁਸੀਂ
ਉਸ ਮੁੱਦੇ ਨੂੰ ਨਹੀਂ, ਸਾਨੂੰ ਸਾਰਿਆਂ ਨੂੰ ਕੱਢਿਆ ਗਿਆ ਗਾ। ਪੰਤਾਲੀ ਅਹ ਸੰਤਾਲੀ ਬੰਦਿਆਂ ਨੂੰ ਕੱਢਿਆ ਗਿਆ ਗਾ, ਦਸ ਕੁੜੀਆਂ ਨੂੰ ਕੱਢਿਆ ਗਿਆ, ਸ਼ਰੀਫ ਘਰ ਦੀਆਂ ਕੁੜੀਆਂ ਨੂੰ ਕੱਢਿਆ ਗਿਆ ਜੋ ਆਪਦੇ ਮਾਪਿਓ ਦੇ ਕੋਲੇ ਰਹਿੰਦੀਆਂ ਗੀਆਂ। ਬਾਕੀ ਜਿਹੜੀਆਂ ਜਿਹੜੀਆਂ ਡਿਫਾਲਟਰ ਆ, ਜਿਹੜੀਆਂ ਬਾਹਰ ਰਹਿੰਦੀਆਂ ਗੀਆਂ, ਉਹਨਾਂ ਨੂੰ ਕੁਝ ਨਹੀਂ ਕਿਹਾ। ਉਹ ਸਾਰੀਆਂ ਡਿਊਟੀ ਤੇ ਹੈ, ਇਸ ਟਾਈਮ ਡਿਊਟੀ ਤੇ ਹੈ, ਜੋੜੀਆਂ ਬਣਾਈਆਂ ਹੋਈਆਂ ਆ। ਜਿਹੜਾ ਇਹ ਸ਼ਰੇਆਮ ਨਸ਼ਾ ਕਰਦੇ ਇੱਥੇ, ਸ਼ਰੇਆਮ ਨਸ਼ਾ ਕਰਦੇ ਆ।
ਇੱਕ ਕੁੜੀ ਦਾ ਹੱਲ ਹੋ ਜਾਊ,
ਮੇਰੀ ਗੱਲ ਸੁਣ ਲੈ, ਇਹਨਾਂ ਨੇ ਆਪ ਭੜਕਾ ਕੇ ਗਿਆ ਇਹ।
ਜਿਹੜੇ ਜਿਨ੍ਹਾਂ ਦਾ ਨਾਮ ਹੈ ਨਹੀਂ, ਉਹ ਵੀ ਆਏ ਆ ਨਾ।
ਭੜਕਾ ਕੇ ਗਿਆ।
ਤੂੰ ਬੈਠ।